Canada ਨੇ ਹਜ਼ਾਰਾਂ ਪੰਜਾਬੀਆਂ ਨੂੰ ਪੱਕਾ ਕਰਨ ਤੋਂ ਕੀਤੀ ਨਾਂਹ, ਕਈ ਪੰਜਾਬੀ ਪਰਿਵਾਰਾਂ ਨੇ ਕਟਵਾਈਆਂ ਵਾਪਸੀ ਦੀਆਂ ਟਿਕਟਾਂ। ਇਮੀਗ੍ਰੇਸ਼ਨ ਵਿਭਾਗ ਨੇ 52 ਲੱਖ ਵੀਜ਼ਾ ਅਰਜ਼ੀਆਂ ਦਾ ਕੀਤਾ ਨਿਪਟਾਰਾ। ਇੱਕ ਪਾਸੇ ਕੈਨੇਡੀਅਨ ਸਿਟੀਜ਼ਨਸ਼ਿਪ ਤੋਂ ਟਾਲਾ ਵੱਟਣ ਵਾਲਿਆਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ। ਹੁਣ ਜਿਹੜੇ ਐਲੀਜੀਬਲ ਹੁੰਦੇ ਨੇ, ਹੁਣ ਐਲੀਜੀਬਿਲਟੀ ਬਣ ਗਈ ਕਿ ਹਾਂਜੀ ਇੰਨੇ ਸਾਲ ਹੋ ਗਏ ਭਾਈ ਤੈਨੂੰ, 5 ਸਾਲ ਹੋ ਗਏ, 6 ਸਾਲ ਹੋ ਗਏ, ਤੇ ਹੁਣ ਤੁਸੀਂ ਐਲੀਜੀਬਲ ਹੋ, ਸਿਟੀਜ਼ਨਸ਼ਿਪ ਲੈ ਸਕਦੇ ਹੋ, ਪਰ ਆਪਾਂ ਉਸ ਪਾਸੇ ਜਾਂਦੇ ਹੀ ਨਹੀਂ ਕਿ ਟੈਸਟ ਦੇਣਾ ਪਊਗਾ ਜਾਂ ਕੋਈ ਹੋਰ ਕਾਰਨ ਨੇ। ਇਹ ਬੜਾ ਹੈਰਾਨਕੁਨ ਅੰਕੜਾ ਆਇਆ ਕਿ 40% ਕਮੀ ਆਈ ਹੈ। ਇੱਕ ਪਾਸੇ ਤਾਂ ਹਜ਼ਾਰਾਂ ਪੰਜਾਬੀ ਮੁੰਡੇ ਕੁੜੀਆਂ ਸੰਘਰਸ਼ ਕਰ ਰਹੇ ਨੇ ਕਿ ਸਾਡਾ ਜੀ ਵਰਕ ਪਰਮਿਟ ਖਤਮ ਹੋ ਰਿਹਾ, ਸਾਡੀ ਪੀਆਰ ਨਹੀਂ ਮਿਲਣੀ, ਸਾਨੂੰ ਹੋਰ ਹੀਲੇ ਵਸੀਲੇ ਕਰਨੇ ਹੋਣਗੇ, ਤੇ ਦੂਜੇ ਪਾਸੇ 40% ਗਿਣਤੀ ਘਟੀ ਹੈ ਕੈਨੇਡੀਅਨ ਸਿਟੀਜ਼ਨਸ਼ਿਪ ਤੋਂ ਲੈਣ ਵਾਲਿਆਂ ਦੇ ਮਾਮਲੇ ਵਿੱਚ, ਜਾਂ ਇੱਕ ਕਹਿ ਸਕਦੇ ਹਾਂ ਕਿ ਟਾਲਾ ਵੱਟਣ ਵਾਲਿਆਂ ਦੇ ਮਾਮਲੇ ਦੇ ਵਿੱਚ। 2011 ਤੋਂ 2021 ਤੱਕ ਦੇ ਆਪਾਂ ਅੰਕੜੇ ਸਾਂਝੇ ਕਰਦੇ ਹਾਂ। 1996 ਤੋਂ ਸ਼ੁਰੂ ਕਰ ਲੈਂਦੇ ਆਂਗੇ ਪਹਿਲਾਂ ਮੋਟੇ ਤੌਰ ਤੇ, ਪਰ ਅੰਕੜੇ 2011 ਤੋਂ 2021 ਤੱਕ ਦੇ, ਕਿ 1996 ਦੇ ਵਿੱਚ ਜਿਹੜੇ ਐਲੀਜੀਬਲ ਪੀਆਰ ਸੀਗੇ, ਪਰਮਾਨੈਂਟ ਰੈਜ਼ੀਡੈਂਟਸ ਜੋ ਕੈਨੇਡਾ ਦੇ ਵਿੱਚ ਮੌਜੂਦ ਸੀ, ਐਲੀਜੀਬਿਲਟੀ ਸੀ ਜਿਨ੍ਹਾਂ ਦੀ ਬਣਦੀ ਸਿਟੀਜ਼ਨਸ਼ਿਪ ਦੀ, ਉਹਨਾਂ ਦੇ ਵਿੱਚੋਂ 75 ਜਾਂ 76%, 75 76% ਲੋਕ ਸਿਟੀਜ਼ਨ ਬਣ ਜਾਂਦੇ ਸੀ।
ਓਕੇ ਜੀ।
ਕੈਨੇਡਾ ਦੇ ਵਿੱਚ ਪੱਕੇ ਤੋਂ ਪੱਕੀ ਮੋਹਰ ਕਹਿ ਸਕਦੇ ਹਾਂ ਜਿਹਨੂੰ ਆਪਾਂ, ਉਹ ਲਵਾ ਲੈਂਦੇ ਸੀ ਆਪਣੇ, ਜਾਂ ਪਾਸਪੋਰਟ ਕਹਿ ਸਕਦੇ ਹਾਂ, ਕੈਨੇਡੀਅਨ ਪਾਸਪੋਰਟ ਹੱਥ ਦੇ ਵਿੱਚ ਆ ਜਾਂਦਾ ਸੀ। ਪਰ 2021 ਆਉਂਦੇ ਆਉਂਦੇ ਇਹ ਅੰਕੜਾ 45.7% ਰਹਿ ਗਿਆ।
ਜੀ, ਗਿਰਾਵਟ ਆਈ
ਇਹ ਇੱਕ ਪਾਸੇ ਤਾਂ ਕੈਨੇਡਾ ਵਾਲੇ ਨੂੰ ਭੱਜ ਰਹੇ ਨੇ ਲੋਕ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਕੈਨੇਡਾ ਪਹੁੰਚਣਾ ਜੀ, ਕੈਨੇਡਾ ਪਹੁੰਚਣਾ, ਤੇ ਇੱਕ ਪਾਸੇ ਕੈਨੇਡੀਅਨ ਸਿਟੀਜ਼ਨਸ਼ਿਪ ਲੈਣ ਤੋਂ ਟਾਲਾ ਵੱਟਣਾ। ਇਹ ਬੜੇ ਹੈਰਾਨਕੁਨ ਜਿਹੇ ਅੰਕੜੇ ਨੇ ਕਿ ਹਾਂ ਜੀ ਬਸ ਕੈਨੇਡਾ ਪਹੁੰਚ ਗਏ, ਪੀਆਰ ਮਿਲ ਗਈ, ਬਸ ਇਹਦੇ ਨਾਲ ਹੀ ਆਪਣਾ ਤਾਂ ਗੁਜ਼ਾਰਾ ਚੱਲ ਜਾਣਾ, ਆਪਾਂ ਨੂੰ ਕਿਹੜਾ ਕਿਸੇ ਨੇ ਕੱਢਣਾ, ਪੀਆਰ ਆਂਗੇ ਆਪਾਂ। ਪੀਆਰ ਦਾ ਮਤਲਬ ਬਸ ਉਹ ਕਹਿ ਦਿੰਦੇ ਨੇ ਸਿਟੀਜ਼ਨਸ਼ਿਪ ਹੀ ਹੈ ਜਾਂ ਇੱਕ ਤਰੀਕੇ ਨਾਲ। ਹਾਲਾਂਕਿ 18 ਤੋਂ 54 ਸਾਲ ਦੀ ਉਮਰ ਤੱਕ ਦੇ ਲੋਕਾਂ ਵਾਸਤੇ ਟੈਸਟ ਦੇਣਾ ਹੁੰਦਾ ਹੈ ਲੈਂਗੁਏਜ ਦਾ ਜਾਂ ਆਪਣੇ ਕੈਨੇਡੀਅਨ ਹਿਸਟਰੀ ਕਲਚਰ ਦਾ ਜਾਂ ਹੋਰ ਜੋ ਵੀ ਕੁਝ ਗੱਲਾਂ ਉਹਦੇ ਵਿੱਚ ਸਵਾਲ ਜਵਾਬ ਪੁੱਛੇ ਜਾਂਦੇ ਨੇ। ਪਰ ਬੜਾ ਹੀ ਹੈਰਾਨਕੁਨ ਅੰਕੜਾ ਹੈ। ਤੁਸੀਂ ਦੇਖੋ 2022 ਦੇ ਵਿੱਚ ਕੈਨੇਡਾ ਦੇ ਇਮੀਗ੍ਰੇਸ਼ਨ ਤੇ ਸਿਟੀਜ਼ਨਸ਼ਿਪ ਵਿਭਾਗ ਨੇ 5.2 ਮਿਲੀਅਨ, ਮਤਲਬ 52 ਲੱਖ ਐਪਲੀਕੇਸ਼ਨਸ ਪ੍ਰੋਸੈਸ ਕੀਤੀਆਂ ਇਹਦੇ ਵਿੱਚ ਸਾਰੀਆਂ ਇਨਕਲੂਡਡ ਨੇ, ਪਰਮਾਨੈਂਟ ਰੈਜ਼ੀਡੈਂਟਸ, ਟੈਂਪਰੇਰੀ ਰੈਜ਼ੀਡੈਂਟਸ ਤੇ ਸਿਟੀਜ਼ਨਸ਼ਿਪ ਐਪਲੀਕੇਸ਼ਨਸ। ਹਾਲਾਂਕਿ ਇਹਦੇ ਵਿੱਚ ਇਹਨਾਂ ਨੇ ਕਲਾਸੀਫਾਈ ਨਹੀਂ ਕੀਤਾ ਕਿੰਨੀਆਂ ਕਿੰਨੀਆਂ ਨੇ, ਪਰ ਜਿਹੜੀ ਰਿਪੋਰਟ ਤੁਸੀਂ ਅੰਦਾਜ਼ਾ ਲਾ ਲਓ, ਚਲੋ ਇਹਦੇ ਵਿੱਚੋਂ ਵੱਡੀ ਗਿਣਤੀ ਟੈਂਪਰੇਰੀ ਰੈਜ਼ੀਡੈਂਟਸ ਦੀ ਕੱਢ ਦਿੰਦੇ ਆ, ਜਿਹਦੇ ਵਿੱਚੋਂ ਸਟੂਡੈਂਟਸ ਇੱਕ ਪਾਸੇ ਰੱਖ ਦਿਓ, ਵਿਜ਼ਟਰ ਵੀਜ਼ਾ ਵਾਲੇ ਇੱਕ ਪਾਸੇ ਰੱਖ ਦਿਓ ਜਾਂ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੇ ਉਹ ਇੱਕ ਪਾਸੇ ਰੱਖ ਦਿਓ, ਪਰ ਫੇਰ ਵੀ ਜੇ ਆਪਾਂ ਘੱਟ ਤੋਂ ਘੱਟ, ਹੇਠਾਂ ਤੋਂ ਹੇਠਾਂ ਵੀ ਜੇ ਆਪਾਂ ਮੰਨੀਏ ਤਾਂ ਇਹਦੇ ਵਿੱਚ ਸਿਟੀਜ਼ਨਸ਼ਿਪ ਵਾਲਿਆਂ ਦੀ ਗਿਣਤੀ ਸਭ ਤੋਂ ਘੱਟ। ਪੀਆਰ ਵਾਲੇ ਹੈਗੇ ਨੇ, ਕਿਉਂਕਿ ਇੱਕ ਵਾਰ ਜੇ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਸਟੇਟਸ, ਪਰਮਾਨੈਂਟ ਰੈਜ਼ੀਡੈਂਟ ਦਾ ਸਟੇਟਸ ਹਾਸਲ ਕਰ ਲੈਂਦੇ ਹੋ ਤਾਂ ਬਸ ਤੁਸੀਂ ਸਮਝੋ ਕੈਨੇਡਾ ਦੇ ਹੋਗੇ। ਵਨ ਪੁਆਇੰਟ ਏਜੰਡਾ ਘੱਟੋ ਘੱਟ ਆਪਣਿਆਂ ਦਾ ਤਾਂ, ਇੰਡੀਅਨਸ ਦਾ ਜਾਂ ਪੰਜਾਬੀਆਂ ਦਾ ਤਾਂ ਇਹੀ ਹੁੰਦਾ ਕਿ ਪੀਆਰ ਮਿਲ ਜੇ, ਫੇਰ ਦੇਖੀ ਜਾਊ ਜੋ ਹੋਊਗੀ। ਉਸ ਤੋਂ ਬਾਅਦ ਹੁਣ ਜੇ 52 ਲੱਖ ਅਰਜ਼ੀਆਂ ਪ੍ਰੋਸੈਸ ਕਰਨੀਆਂ ਇੱਕ ਸਾਲ ਦੇ ਅੰਦਰ ਅੰਦਰ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਕੁ ਬੰਦੇ ਹੋਣਗੇ ਇਹਦੇ ਚੋਂ 5 ਲੱਖ ਪੀਆਰ ਹੋਣਗੇ। ਹਾਲਾਂਕਿ ਕੈਨੇਡਾ ਸਰਕਾਰ ਦਾ ਇੱਕ ਸਾਲ ਦਾ ਟੀਚਾ ਇਸ ਵੇਲੇ 4,85,000 ਹੈ ਕਿ ਨਵੇਂ ਇਮੀਗ੍ਰੈਂਟਸ ਸੱਦਣੇ ਨੇ ਜਿਹੜੇ 4,85,000, ਅਗਲੇ ਸਾਲ 5 ਲੱਖ ਹੋ ਜਾਣਾ ਉਹ। ਤੇ ਇਹ ਤਾਂ 52 ਲੱਖ ਹੈ, 5.2 ਮਿਲੀਅਨ। ਮਤਲਬ ਫਿਰ ਇਹ ਜਿਹੜੀ ਆਪਾਂ 28 ਲੱਖ ਦਾ ਅੰਕੜਾ ਗਿਣਦੇ ਆ ਕਿ ਟੈਂਪਰੇਰੀ ਰੈਜ਼ੀਡੈਂਟਸ ਮੌਜੂਦ ਨੇ, ਉਸ ਤੋਂ ਗਿਣਤੀ ਕਿਤੇ ਜ਼ਿਆਦਾ ਬਣਦੀ ਹੈ। ਗਿਣਤੀ ਸ਼ਾਇਦ ਉਸ ਤੋਂ ਵੀ ਜ਼ਿਆਦਾ ਬਣ ਸਕਦੀ ਹੈ, ਕਿਉਂਕਿ ਇਹ ਅੰਕੜਾ ਬੇਹੱਦ ਹੈਰਾਨਕੁਨ ਹੈ, ਕਿਉਂਕਿ ਸਿਰਫ ਇੱਕ ਸਾਲ ਦਾ ਹੈ। 23 ਦੇ ਵੀ ਪ੍ਰੋਸੈਸਿੰਗ ਹੋਈ ਹੈ, ਘੱਟ ਹੋਈ ਹੈ, ਵੱਧ ਹੋਈ ਹੈ, ਚਲੋ ਜੋ ਵੀ ਹੈ ਉਹ ਫਿਗਰਸ ਸਾਹਮਣੇ ਆ ਜਾਣਗੇ, ਪਰ 2024 ਦੇ ਵਿੱਚ ਵੀ ਜਾਰੀ ਹੈ। ਹੁਣ ਇੰਟਰਨੈਸ਼ਨਲ ਸਟੂਡੈਂਟਸ ਦੇ ਵੀਜ਼ੇ ਦੀ ਜੇ ਗੱਲ ਕਰ ਲਈਏ, ਕਹਿੰਦੇ ਕੈਪਿੰਗ ਹੈ ਜੀ, ਕੈਪਿੰਗ ਹੈ, ਤੇ ਮਈ ਤੱਕ ਤਾਂ ਕੋਈ ਕੈਪਿੰਗ ਨਜ਼ਰ ਨਹੀਂ ਆਈ। ਖਾਸ ਤੌਰ ਤੇ ਇੰਡੀਅਨ ਮੀਡੀਆ ਨੇ ਬੜਾ ਇਸ ਚੀਜ਼ ਮੁੱਦੇ ਨੂੰ ਜ਼ੋਰ ਸ਼ੋਰ ਨਾਲ ਉਭਾਰਿਆ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਇੰਡੀਅਨ ਸਟੂਡੈਂਟਸ ਦੇ ਵੀਜ਼ੇ ਬਹੁਤ ਕਾਫੀ ਹੱਦ ਤੱਕ ਘਟਾ ਦਿੱਤੇ ਜਾਣਗੇ ਜਾਂ ਰਿਫਿਊਜ਼ਲਾਂ ਬਹੁਤ ਜ਼ਿਆਦਾ ਵੱਧ ਜਾਣਗੀਆਂ।